ਆਪਾਂ ਮਿੰਟੂ ਜੀ ਨਵੇਂ ਨਵੇਂ ਭਾਜਪਾ ਦੇ ਵਿੱਚ ਗਏ ਆ, ਬਿੱਟੂ ਸਾਹਿਬ ਦੀ ਗੱਲ ਵੀ ਕਰ ਲਈਏ ਜੀ। ਬਿੱਟੂ ਸਾਹਿਬ ਨੇ ਮਿੰਟੂ ਜੀ ਹੁਣ ਕਿਹੜੇ ਖੁਲਾਸੇ ਕਰ ਦਿੱਤੇ ਆ ਜੀ? ਬਿੱਟੂ ਸਾਹਿਬ ਵੀ ਵੈਸੇ ਟਿਕਣ ਵਾਲੇ ਹੈ ਨਹੀਂਗੇ, ਉਹ ਮੈਨੂੰ ਲੱਗਦਾ ਵੀ ਧਮਾਕੇ ਕੋਈ ਨਾ ਕੋਈ ਕਰੀ ਰੱਖਣਗੇ ਜਿੰਨੀ ਦੇਰ ਤੱਕ ਘੱਟੋ ਘੱਟ ਇਲੈਕਸ਼ਨਾਂ ਨੇ ਉਹ।
ravneet bittu ਨੇ ਵੇਖੋ ਸਿਆਪੇ ਹੀ ਪਾਉਣੇ ਹੁੰਦੇ ਆ। ਉਹ ਇੱਕ ਪਿੰਡ ਦੇ ਵਿੱਚ ਗਿਆ, ਉਧਰੋਂ ਕਿਸਾਨ ਇਕੱਠੇ ਹੋ ਗਏ, ਉਧਰੋਂ ਇਹਦੇ ਨਾਲ ਦੇ ਬੰਦੇ ਇਕੱਠੇ ਹੋ ਗਏ। ਉਹ ਸਮਝ ਹੀ ਨਹੀਂ ਅਸੀਂ ਆਉਂਦੀ ਵੀ ਇਕੱਲਾ ਮੁਰਦਾਬਾਦ ਹੀ ਚੱਲਦਾ ਸੀਗਾ, ਇਹ ਪਤਾ ਨਹੀਂ ਸੀ ਲੱਗਦਾ ਵੀ ਕੌਣ ਮੁਰਦਾਬਾਦ ਆ। ਉਹ ਉਹਨਾਂ ਨੂੰ ਉਹ ਉਹਨਾਂ ਨੂੰ ਹਿਸਾਬ ਕਿਤਾਬ ਕੁਛ ਇਸ ਤਰ੍ਹਾਂ ਦਾ ਚੱਲਦਾ ਆ।
ਅੱਛਾ ਜੀ।
ਤੇ ਡੱਲੇ ਵਾਲੀ ਨਹਿਰ ਤੇ ਤੇ ਦੱਸਦੇ ਕਿ ਉੱਥੇ ਕਿਸਾਨ ਉਡੀਕਦੇ ਰਹੇ, ਮੈਂ ਰਾਹਾਂ 'ਚ ਉਡੀਕਦਾ ਰਿਹਾ, ਇਹ ਆਈ ਨਹੀਂ ਕਹਿੰਦੇ ਉਧਰ ਪਤਾ ਨਹੀਂ ਯਾਰ ਇਹ ਬਿੱਟੂ ਪੇਤੀ ਹੈ ਪੂਰਾ।
ਉਹ ਤੁਸੀਂ ਦੱਸਿਆ ਸੀ ਰਾਹ ਰੂ ਬਹੁਤ ਪਤਾ ਨਹੀਂ ਨਾ ਬਿੱਟੂ ਨੂੰ, ਪਰ ਉਹਨਾਂ ਨੇ ਵੀ ਕਹਿੰਦੇ ਕਿਸਾਨਾਂ ਨੇ ਵੀ ਨਾ ਚੰਗਾ ਕੰਮ ਖਿੱਚਿਆ ਹੋਇਆ। ਉਹ ਕਹਿੰਦੇ ਕਿ ਬਾਈ ਸਾਰੇ ਐਂ ਟਰੈਕ ਕਰ ਦਿਓ ਰਸਤੇ, ਕਹਿੰਦੇ ਕਿ ਰਹਿ ਨਾ ਜਾਵੇ
ਤੇ ਕਿਸਾਨਾਂ ਤੋਂ ਵੱਧ ਇਹ ਕਿਸਾਨਾਂ ਨੂੰ ਤੇ ਪਇਆਂ ਦਾ ਵੀ ਪਤਾ ਹੁੰਦਾ ਵੀ ਫਲਾਣੇ ਦੀ ਮੋਟਰ ਨੂੰ ਪਈ ਕਿਹੜੀ ਜਾਂਦੀ ਆ।
ਜੀ,
ਰੌਲਾ ਤੇ ਇਹ ਆ ਨਾ,
ਸੀਲ ਕਰ ਦਿਓ ਏਰੀਆ ਕਹਿੰਦੇ ਕਿ ਪੂਰਾ।
ਹੁਣ ਰੌਲਾ ਇਹ ਆ ਕਿ ਕਿਸਾਨਾਂ ਕੋਲ ਤੁਹਾਨੂੰ ਪਤਾ ਕਾਰਾਂ ਕੂਰਾਂ ਉਹ ਜਿਹੀਆਂ ਹੁੰਦੀਆਂ ਨੇ ਕਈ ਵਾਰ, ਇਹ ਜੋ ਟਾਂ ਭੀਂ ਭੀਂ ਕਰਕੇ ਭਜਾ ਲੈਂਦੇ ਆ।
ਜੀ ਜੀ
ਚਲੋ ਖੈਰ, ਦੇਖੋ ਜਿਹੜੀ ਗੱਲ ਕਹੀ ਆ ravneet bittu ਨੇ ਕਿ ਬਈ ਇਹ ਕਹਿੰਦੇ ਸੀਗੇ ਕਿ ਬੇਅੰਤ ਸਿੰਘ ਦੇ ਹਤਿਆਰਿਆਂ ਨੂੰ ਮਾਫੀ ਦਿਓ, ਮੈਨੂੰ ਰਾਹੁਲ ਗਾਂਧੀ ਨੇ ਕਿਹਾ ਵੀ ਜਿੰਨੇ ਬੇਅੰਤ ਸਿੰਘ ਕਤਲकांड ਵਾਲੇ ਆ ਉਹਨਾਂ ਨੂੰ ਤੂੰ ਮਾਫ ਕਰ ਦੇ ਤੇ ਉਹਦਾ ਫਾਇਦਾ ਜਿਹੜਾ ਹੈ ਡੈਫੀਨੇਟਲੀ ਕਾਂਗਰਸ ਨੂੰ ਹੋਏਗਾ, ਕਾਂਗਰਸ ਨੂੰ ਹੋਏਗਾ।
ਜੀ
ਤੇ ਦੂਸਰੇ ਪਾਸੇ ravneet bittu ਨੇ ਇੱਕ ਗੱਲ ਹੋਰ ਵੀ ਕਹੀ, ਮੈਂ ਉਹਨੂੰ ਚੰਗੀ ਤਰ੍ਹਾਂ ਯਾਦ ਨਹੀਂ ਰੱਖ ਸਕਿਆ, ਉਹ ਸ਼ਾਇਦ ਚੁਰਾਸੀ ਸਿੱਖ ਕਤਲੇਆਮ ਨਾਲ ਜੁੜਦੀ ਆ, ਉਹ ਵੀ ਗੱਲ ravneet bittu ਨੇ ਕੱਲ੍ਹ ਕਹੀ ਆ। ਚਲੋ ਆਪਾਂ ਕੱਢ ਲੈਂਦੇ ਹਾਂ, ਉਹਨਾਂ ਦਾ ਬਿਆਨ ਇੱਥੇ ਹੋਏਗਾ। ਮੈਂ ਉਹ ਗੱਲ ਵੀ ਕਾਫੀ ਮਹੱਤਵਪੂਰਨ ਆ, ਮੈਂ ਯਤਨ ਕਰਦਾ।
ਜੀ
ਤਾਂ ਇਹ ਆਪਣੇ ਆਪ ਦੇ ਵਿੱਚ ਕਹਿ ਲਓ ਕਿ ਇੱਕ ਵੱਡਾ ਖੁਲਾਸਾ ਹੈ ਵੀ ravneet bittu ਇਸ ਤਰ੍ਹਾਂ ਕਹਿ ਰਹੇ ਆ।
ਜੀ
ਪਰ ਹੁਣ ਸਵਾਲ ਤੇ ਵੱਡਾ ਇਹੋ ਹੈ ਨਾ ਕਿ ਜੇ ਰਾਹੁਲ ਗਾਂਧੀ ਨੇ ਇਹ ਗੱਲ ਕਹੀ ਸੀ ਤੇ ਹੁਣ ਉਹਨੂੰ ਦੁਹਰਾਉਣ ਦਾ ਤੁਕ ਕੀ ਆ?
ਜੀ ਇਹ ਵੀ ਗੱਲ ਠੀਕ ਹੈ ਤੁਹਾਡੀ।
ਠੀਕ ਹੈ ਨਾ, ਹੁਣ ਉਹਨੂੰ ਦੁਹਰਾਉਣ ਦਾ ਕੋਈ ਤੁਕ ਹੈਗਾ ਤੇ ਦੱਸੋ ਮੈਨੂੰ।
ਜੀ ਜੀ
ਬਈ ਗੱਲ ਇਹ ਆ ਕਿ ਇੱਕ ਪਾਸੇ ਤੁਸੀਂ ਬੇਅੰਤ ਸਿੰਘ ਦਾ ਨਾਂ ਵਰਤ ਰਹੇ ਹੋ ਤੇ ਦੂਸਰੇ ਪਾਸੇ ਕਾਂਗਰਸ ਤੇ ਵਰ ਰਹੇ ਹੋ ਚੁਰਾਸੀ ਸਿੱਖ ਕਤਲੇਆਮ ਦੇ ਬਹਾਨੇ।
ਜੀ।
ਮਤਲਬ ਕਿ ਹੁਣ ਤੁਸੀਂ ਦੂਸਰੇ ਪਾਸੇ ਨਿਕਲ ਰਹੇ ਹੋ। ਮੈਂ ਉਹ ਲੱਭਣ ਦਾ ਯਤਨ ਕਰੂੰਗਾ ਤੁਹਾਡੇ ਚੱਲਦੇ ਪ੍ਰੋਗਰਾਮ 'ਚ, ਜੇ ਲੱਭ ਗਿਆ ਨਾ ਬਿਆਨ ਤੇ ਮੈਂ ਦੇਖਦਾ।
ਜੀ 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 ਤੁਸੀਂ ਜੀ ਜੀ
ਸੋ ਇਹ ਇਹਨਾਂ ਦਾ ਖੁਲਾਸਾ ਸੀਗਾ ਕਿ ਬਈ ਜੋ ਰਾਜੀਵ ਗਾਂਧੀ ਦਾ ਜਿਵੇਂ ਹੋਇਆ ਹਥਿਆਰਿਆਂ ਦਾ ਬਈ ਉਹ ਫੈਸਲਾ ਹੋ ਗਿਆ, ਤਾਂ ਉਸ ਤਰ੍ਹਾਂ ਤੁਸੀਂ ਇੱਦਾਂ ਕਰੋ ਕਿ ਬਈ ਇਹਨਾਂ ਨੂੰ ਮਾਫ ਕਰ ਦਿਓ, ਜਿਹਦਾ ਇਲੈਕਸ਼ਨ ਦੇ ਵਿੱਚ ਆਪਾਂ ਨੂੰ ਫਿਰ ਫਾਇਦਾ ਹੋ ਜਾਏਗਾ। ਇਹਨਾਂ ਨੇ ਨਾਲ ਇੱਕ ਗੱਲ ਹੋਰ ਕਹੀ ਆ, ਇਹ ਹਾਂ ਉਹ ਗੱਲ ਆ ਗਈ, ਲੱਭ ਵੀ ਗਿਆ ਮੈਨੂੰ ਬਿਆਨ ਵੀ ਲੱਭ ਗਿਆ, ਕਿਉਂਕਿ ਆਪਾਂ ਨੂੰ ਇਹ ਹੁੰਦਾ ਕਿ ਕੋਈ ਗੱਲ ਗਲਤ ਨਾ ਚਲੇ ਜਾਵੇ, ਔਨ ਏਅਰ ਕੋਈ ਗੱਲ ਨਾ ਗਲਤ ਚਲੇ ਜਾਵੇ।
ਜੀ ਜੀ ਜੀ
ਇਹ ਕਹਿੰਦੇ ਆ ਕਿ ਦੇਖੋ, ਜਿਹੜੀ ਰਾਜਾ ਵੜਿੰਗ ਨੇ ਉਹ ਟੀ-ਸ਼ਰਟ ਪਾਈ ਸੀ ਨਾ ਇੰਦਰਾ ਗਾਂਧੀ ਵਾਲੀ, ਜਿਹੜੀ ਹਾਲੇ ਵੀ ਫੋਟੋ ਵਾਇਰਲ ਹੁੰਦੀ ਆ, ਇਹ ਕਹਿੰਦੇ ਕਿ ਇੰਦਰਾ ਗਾਂਧੀ ਵਾਲੀ ਟੀ-ਸ਼ਰਟ ਮੈਨੂੰ ਵੀ ਪਾਉਣ ਵਾਸਤੇ ਕਿਹਾ ਗਿਆ ਸੀ ਉਦੋਂ, ਤੇ ਮੈਂ ਆਖਿਆ ਮੈਂ ਤੇ ਨਹੀਂ ਪਾਉਣੀ ਹੈਗੀ, ਇਹਨਾਂ ਨੇ ਸਾਡਾ ਦਰਬਾਰ ਸਾਹਿਬ ਢਾਇਆ।
ਜੀ। ਅੱਛਾ ਜੀ।
ਤੇ ਕਮਾਲ ਦੀ ਗੱਲ ਆ ਕਿ ਤੁਹਾਨੂੰ ਟੀ-ਸ਼ਰਟ ਪਾਉਣ ਵੇਲੇ ਚੇਤਾ ਆ ਗਿਆ ਕਿ ਇਹਨਾਂ ਨੇ ਦਰਬਾਰ ਸਾਹਿਬ ਢਵਾਇਆ, ਤੇ ਇੰਨਾ ਚਿਰ ਕਾਂਗਰਸ ਦੇ ਵਿੱਚ ਖਾਣ ਤੇ ਤੁਹਾਨੂੰ ਸ਼ਰਮ ਨਾ ਆਈ।
ਤੇ ਡਿਬੇਟਾਂ 'ਚ ਕਿਵੇਂ ਡਿਫੈਂਡ ਕਰਦੇ ਰਹੇ ਹੋ ਹੁਣ ਤੱਕ ਤੁਸੀਂ?
ਉਹੀ ਮੈਂ ਕਿਹਾ ਨਾ ਕਿ ਚੁਰਾਸੀ ਵਾਲੇ ਅਟੈਕ ਨੂੰ ਜਾਂ ਚੁਰਾਸੀ ਵਾਲੇ ਸਿੱਖ ਕਤਲੇਆਮ ਨੂੰ ਹੁਣ ਤੁਸੀਂ ਕਿਸ ਤਰ੍ਹਾਂ ਭਾਰਤੀ ਜਨਤਾ ਪਾਰਟੀ ਵਾਂਗੂ ਇਸਤੇਮਾਲ ਕਰਨਾ ਸ਼ੁਰੂ ਕਰ ਦਿੱਤਾ। ਆਹੀ ਤਾਂ ਤੁਹਾਡੀ ਲੁੱਚੀ ਪੋਲਿਟਿਕਸ ਹੁੰਦੀ ਹੈ ਨਾ। ਥੋੜਾ ਚਿਰ ਠਹਿਰ ਜੋ, ਹੋ ਸਕਦਾ ਤੁਸੀਂ ਝੂਠੇ ਪੁਲਿਸ ਮੁਕਾਬਲਿਆਂ ਨੂੰ ਵੀ ਮੰਨ ਜਾਓ, ਹੋ ਸਕਦਾ ਹੋ ਸਕਦਾ।
ਟਾਈਮ ਆਉਣ ਦਿਓ ਜੀ।
ਸੋ ਗੱਲ ਇਹ ਆ ਕਿ ਇਹ ਆਪਣੇ ਆਪ ਦੇ ਵਿੱਚ ਹੀ ਬੜਾ ਅਜੀਬ ਜਿਹਾ ਮਾਮਲਾ ਹੈ ਕਿ ਇੱਕ ਪਾਸੇ ਤੇ ਤੁਸੀਂ ਕਹਿ ਰਹੇ ਹੋ ਕਿ ਬਾਈ ਇਹ ਜਿਹੜਾ ਹੋਇਆ ਸਭ ਕੁਝ, ਜਿਸ ਤਰ੍ਹਾਂ ਉਹ ਰਾਹੁਲ ਗਾਂਧੀ ਨੇ ਕਿਹਾ ਕਿ ਇਹ ਕੀਤਾ ਜਾ ਰਿਹਾ ਸੀਗਾ ਕ੍ਰੈਡਿਟ ਲੈਣ ਵਾਸਤੇ, ਤੇ ਦੂਸਰੇ ਪਾਸੇ ਤੁਸੀਂ ਇੱਕ ਹੋਰ ਸਿਲੈਕਟਿਵ ਚੀਜ਼ ਜਿਹੜੀ ਉਹ ਚੱਕਦੇ ਹੋ ਕਿ ਮੈਂ ਟੀ-ਸ਼ਰਟ ਨਹੀਂ ਸੀ ਪਾਈ ਕਿਉਂਕਿ ਉਹਨਾਂ ਨੇ ਦਰਬਾਰ ਸਾਹਿਬ ਢਾਇਆ ਸੀਗਾ, ਤੇ ਤੁਹਾਡਾ ਤੇ ਪਰਿਵਾਰ ਹਾਲੇ ਵੀ ਜਿਹੜਾ ਨੱਬੇ ਫੀਸਦੀ ਉਹ ਕਾਂਗਰਸ 'ਚ ਬੈਠਾ। ਕਰ ਦਿਓ ਉਹਨਾਂ ਦਾ ਬਾਈਕਾਟ ਕਰ ਦਿਓ ਫਿਰ।
ਇਹ ਵੀ ਗੱਲ ਠੀਕ ਹੈ ਤੁਹਾਡੀ ਜੀ। ਜੀ ਬਾਕੀ ਚਲੋ ਹੁਣ ਬਿੱਟੂ ਸਾਹਿਬ ਜਾਣਨ, ਹਾਲੇ ਇਲੈਕਸ਼ਨਾਂ ਦੇ ਵਿੱਚ ਜਿੰਨਾ ਚਿਰ ਮੈਨੂੰ ਲੱਗਦਾ ਕੰਮ ਚੱਲਣਾ ਉਦੋਂ ਤੱਕ ਹੋ ਸਕਦਾ ਪਤਾ ਨਹੀਂ ਕੀ ਕੀ ਬਿਆਨ ਦੇਣ ਬਿੱਟੂ ਸਾਹਿਬ ਜੀ। ਤਾਂ ਇੱਧਰਲੇ ਪਾਸੇ ਦੇ ਤੋਂ ਮੈਂ ਕੁਝ ਹੋਰ ਦੇਖ ਲੈਣਾ। ਜਟਵੈੜ ਜੀ ਕਹਿੰਦੇ ਪਏ ਜੀ ਅੰਦਰੋਂ ਹੋਰ ਨੇ ਜੀ ਤੇ ਬਾਹਰੋਂ ਹੋਰ ਨੇ ਜੀ, ਕਹਿੰਦੇ ਕਿ ਇਹ ਬੰਦੇ ਜੀ, ਕਹਿੰਦੇ ਕਿ ਬਾਈ ਤਾਂ ਹੋ ਸਕਦਾ ਬਾਈ, ਬਾਕੀ ਡਿਪੈਂਡ ਕਰਦਾ ਰਾਜਨੀਤੀ ਹੈ ਜੋ।
ਬੰਦੇ ਜ਼ਿਆਦਾਤਰ ਹਜ਼ੂਰ ਅੰਦਰੋਂ ਹੋਰ ਬਾਹਰੋਂ ਹੋਰ ਹੁੰਦੇ ਹੀ ਆ ਅਕਸਰ।
ਜੀ
ਸਾਡਾ ਵੀ ਆ, ਮੈਂ ਤੇ ਆਪਦੇ ਤੇ ਲੈਣਾ ਨਾ ਗੱਲ ਕਿ ਕਈ ਵਾਰ ਅੰਦਰ ਆਪਣੇ ਕੁਝ ਹੋਰ ਚੱਲ ਰਿਹਾ ਹੁੰਦਾ, ਬਾਹਰ ਵਿਖਾਵਾ ਕੁਝ ਹੋਰ ਰਿਹਾ ਹੋ ਰਿਹਾ ਹੁੰਦਾ ਹੈ।
ਜੀ।
ਸੋ ਇਹ ਲੀਡਰ ਵੀ ਜਿਹੜੇ ਆ, ਇਹ ਲੀਡਰ ਵੀ ਸਾਡੇ ਸਮਾਜ ਦਾ ਹਿੱਸਾ ਨੇ। ਅੱਜ ਕੱਲ੍ਹ ਹਰੇਕ ਇਨਸਾਨ ਦੇ ਵਿੱਚ ਇਹ ਗੁੰਜਾਇਸ਼ ਜ਼ਰੂਰ ਰੱਖੋ ਕਿ ਯਾਰ ਜਿਹੜਾ ਇਹ ਬੰਦਾ ਬਾਹਰੀ ਤੌਰ ਤੇ ਦਿਖਾ ਰਿਹਾ ਆਪਣਾ ਆਪ, ਕੀ ਅੰਦਰੋਂ ਵੈਸਾ ਹੈ? ਇਹ ਸਾਰਿਆਂ ਤੇ ਢੁਕਦੀ ਆ।
ਜੀ ਜੀ ਜੀ।